ਕੀ ਨਾਮ ਹੈ ਜੀ?
ਮੇਰਾ ਨਾਮ ਅਮਨਪ੍ਰੀਤ ਕੌਰ ਹੈ। ਮੈਂ ਪਿੰਡ ਬਦੌਸ਼ੀ ਦੀ ਰਹਿਣ ਵਾਲੀ ਹਾਂ। ਅੱਜ ਸਾਡੇ ਪਿੰਡ ਵਿੱਚ ਸਾਰੇ ਸਮੂਹ ਪਿੰਡ ਨਿਵਾਸੀਆਂ ਵੱਲੋਂ ਤੀਆਂ ਦਾ ਤਿਉਹਾਰ ਮਨਾਇਆ ਗਿਆ ਹੈ, ਜੋ ਕਿ ਇੱਕ ਬਹੁਤ ਹੀ ਮਹੱਤਵਪੂਰਨ ਤਿਉਹਾਰ ਹੈ। ਇਹ ਤਿਉਹਾਰ ਸਾਰੇ ਹੀ ਪੰਜਾਬ ਵਿੱਚ ਪਹਿਲਾਂ ਬਹੁਤ ਹੀ ਧੂਮਧਾਮ ਨਾਲ ਮਨਾਇਆ ਜਾਂਦਾ ਸੀਗਾ, ਪਰ ਅੱਜ ਕੱਲ੍ਹ ਜੋ ਕਿ ਇੱਕ ਮਾਡਰਨ ਵਰਲਡ ਹੋ ਗਿਆ ਹੈ, ਜਿਹੜੇ ਬੱਚੇ ਹੈ ਉਹ ਬੱਚਿਆਂ ਨੇ ਅਲੋਪ ਹੀ ਕਰ ਦਿੱਤਾ ਹੈ ਬਿਲਕੁਲ। ਉਹ ਆਪਣੇ ਸੱਭਿਆਚਾਰ ਨੂੰ ਭੁੱਲ ਗਏ ਹਨ। ਉਹ ਅੱਜ ਕੱਲ੍ਹ ਮੋਬਾਈਲਾਂ ਵਿੱਚ ਰੁੱਝ ਗਏ ਹਨ। ਉਹਨਾਂ ਨੂੰ ਆਪਣੇ ਸੱਭਿਆਚਾਰ ਦੀ ਕੋਈ ਨੌਲੇਜ ਨਹੀਂ ਹੈਗੀ। ਤੀਆਂ ਦਾ ਤਿਉਹਾਰ ਜਿਹੜਾ ਕਿ ਇਹ ਅਲੋਪ ਹੋ ਚੁੱਕਿਆ ਹੈ, ਮੋਬਾਈਲਾਂ ਕਰਕੇ ਬਿਲਕੁਲ ਹੀ ਭੁੱਲ ਚੁੱਕੇ ਹਾਂ। ਆਉਣ ਵਾਲੇ ਸਮੇਂ ਵਿੱਚ ਅਸੀਂ ਜੇਕਰ ਆਪਣਾ ਵਿਰਸਾ, ਆਪਣਾ ਸੱਭਿਆਚਾਰ ਨਾ ਸਾਂਭਿਆ ਤਾਂ ਮੈਨੂੰ ਲੱਗਦਾ ਹੈ ਕਿ ਅੱਗੇ ਨੂੰ ਆਪਾਂ ਬਿਲਕੁਲ ਹੀ ਆਪਣੇ ਸੱਭਿਆਚਾਰ ਤੋਂ ਵੱਖ ਹੋ ਜਾਵਾਂਗੇ, ਦੂਰ ਹੋ ਜਾਵਾਂਗੇ। ਇਸ ਕਰਕੇ ਆਪਾਂ ਨੂੰ ਲੋੜ ਹੈ ਕਿ ਆਪਾਂ ਆਪਣੇ ਜਹਾਨ ਲੋਕਾਂ ਨੂੰ, ਆਪਣੇ ਬੱਚਿਆਂ ਨੂੰ ਇਸ ਬਾਰੇ ਜਾਗਰੂਕ ਕਰੀਏ ਕਿ ਆਪਾਂ ਵੱਧ ਤੋਂ ਵੱਧ ਤਿਉਹਾਰ ਮਨਾਈਏ, ਜਿਵੇਂ ਕਿ ਅੱਜ ਸਾਡੇ ਪਿੰਡ ਵਿੱਚ ਮਨਾਇਆ ਗਿਆ ਹੈ। ਸਾਡੇ ਪਿੰਡ ਦੇ ਸਮੂਹ ਨਗਰ ਵਾਸੀਆਂ ਵੱਲੋਂ, ਸਰਪੰਚ ਸਾਹਿਬ ਵੱਲੋਂ ਬਹੁਤ ਹੀ ਸਹਿਯੋਗ ਨਾਲ, ਖੀਰ ਪੂੜੇ ਨਾਲ, ਜੋ ਕਿ ਆਪਣਾ ਇੱਕ ਸੱਭਿਆਚਾਰਿਕ ਫੂਡ ਹੈ, ਉਹ ਬਣਾ ਕੇ ਬਹੁਤ ਹੀ ਵਧੀਆ ਤਰੀਕੇ ਨਾਲ ਸਾਰਿਆਂ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਗਿਆ ਹੈ। ਅਤੇ ਮੈਂ ਸਾਰਿਆਂ ਨੂੰ ਇਹੀ ਅਪੀਲ ਕਰਾਂਗੀ ਕਿ ਤੁਸੀਂ ਵੀ ਆਪਣੇ ਪਿੰਡਾਂ ਵਿੱਚ ਐਵੇਂ ਦੇ ਫੰਕਸ਼ਨ ਔਰਗਨਾਈਜ਼ ਕਰੋ ਅਤੇ ਵੱਧ ਤੋਂ ਵੱਧ ਤੀਆਂ ਦਾ ਔਰ ਹੋਰ ਵੀ ਜਿਹੜੇ ਤਿਉਹਾਰ ਨੇ ਉਹ ਮਨਾਓ। ਅਸੀਂ ਵੀ ਅੱਗੇ ਤੋਂ ਥੋੜ੍ਹੀ ਹੋਰ ਕੋਸ਼ਿਸ਼ ਕਰਾਂਗੇ ਕਿ ਅਸੀਂ ਅੱਗੇ ਤੋਂ ਹੋਰ ਵਧੀਆ ਤਰੀਕੇ ਨਾਲ ਜਿਹੜਾ ਕਿ ਆਪਣਾ ਫੰਕਸ਼ਨ ਮਨਾਈਏ ਅਤੇ ਹੋਰ ਜ਼ਿਆਦਾ ਸੈਲੀਬ੍ਰੇਟ ਵਧੀਆ ਤਰੀਕੇ ਨਾਲ ਮਨਾਈਏ।
ਜੀ, ਕੀ ਨਾਮ ਹੈ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਕਿਰਨਪਾਲ ਕੌਰ ਹੈ ਜੀ। ਮੈਂ ਪਿੰਡ ਵਿਦੋਸ਼ੀ ਖੁਰਦ ਤੋਂ ਬਿਲੋਂਗ ਹਾਂ ਜੀ। ਇਹ ਜੋ ਤੀਆਂ ਦਾ ਤਿਉਹਾਰ ਹੈ ਜੀ ਆਪਣਾ, ਦੇਖੋ ਜਿਵੇਂ ਆਪਾਂ ਪਿੰਡਾਂ 'ਚ ਦੇਖਦੇ ਹਾਂ ਨਾ ਵੀ ਜਿਵੇਂ ਮੁੰਡੇ ਨੇ, ਨੌਜਵਾਨ ਪੀੜ੍ਹੀ ਅੱਜ ਕੱਲ੍ਹ ਦੀ ਹੈ ਨਾ, ਉਹ ਮੈਚ ਕਰਾਉਂਦੀ ਹੈ, ਟੂਰਨਾਮੈਂਟ ਕਰਾਉਂਦੇ ਆ, ਯਾਨੀ ਕਿ ਕਿਸੇ ਨਾ ਕਿਸੇ ਬਹਾਨੇ ਦੌਰਾਨ ਇਕੱਠੇ ਹੋ ਜਾਂਦੇ ਆ। ਤੇ ਅਸੀਂ ਜਿਹੜੀ ਲੇਡੀਜ਼ ਹੈ, ਧੀਆਂ ਭੈਣਾਂ ਨੇ ਸਾਡੀਆਂ ਹਨਾ, ਅਸੀਂ ਉਹੀ ਘਰਾਂ ਦੇ ਕੰਮਾਂ 'ਚ ਉਲਝੀਆਂ ਰਹਿੰਦੀਆਂ। ਪਰ ਸਾਡਾ ਜਿਹੜਾ ਇਹ ਤੀਆਂ ਦਾ ਤਿਉਹਾਰ ਹੈ, ਸਪੈਸ਼ਲੀ ਸਾਡੀਆਂ ਮਾਵਾਂ, ਧੀਆਂ, ਭੈਣਾਂ, ਮਾਤਾਵਾਂ ਵਾਸਤੇ, ਸਭ ਵਾਸਤੇ ਇਹ ਸਾਂਝਾ ਹੈ। ਚਾਹੇ ਅਸੀਂ ਵੀ ਖੁਸ਼ੀ ਦੇ ਥੋੜ੍ਹੇ ਪਲ ਸਪੈਂਡ ਕਰ ਲੈਂਦੇ ਹਾਂ ਇੱਕ ਦੂਸਰੇ ਨਾਲ। ਤੇ ਜਿਹੜਾ ਇਹ ਤੀਆਂ ਦਾ ਤਿਉਹਾਰ ਹੈ ਸਾਡਾ, ਇਹ ਸਭ ਦਾ ਸਾਂਝਾ ਹੈ ਜੀ ਤੇ ਸਾਰੇ ਪਿੰਡ ਦੇ ਸਹਿਯੋਗ ਨਾਲ ਮਨਾਇਆ ਜਾ ਰਿਹਾ ਹੈ। ਤੇ ਸੀਐਮ ਮਾਨ ਸਾਹਿਬ ਜੀ ਦੇ ਜਿਹੜਾ ਉਪਰਾਲਾ ਕੀਤਾ ਸੀ ਰੰਗਲੇ ਪੰਜਾਬ ਦਾ, ਤੇ ਸ਼ਾਇਦ ਇਹ ਅੱਜ ਸੱਚ ਹੋ ਰਿਹਾ ਹੈ ਕਿ ਬਹੁਤ ਵਧੀਆ ਸਾਰਾ ਤਿਉਹਾਰ ਜੋ ਤੀਆਂ ਦਾ ਮਨਾਇਆ ਜਾ ਰਿਹਾ ਹੈ। ਧੰਨਵਾਦ।